ਸਾਡੇ YouTube channel Story Orbit ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਅਸੀਂ ਇੱਕ ਅਜਿਹੀ ਕਿਤਾਬ ਤੇ ਗੱਲ ਕਰਨ ਜਾ ਰਹੇ ਹਾਂ ਜਿਸ ਬਾਰੇ ਲਗਭਗ ਸਾਰਿਆਂ ਨੇ ਸੁਣਿਆ ਹੋਵੇਗਾ, Who Moved My Cheese। ਇਹ ਦੁਨੀਆ ਭਰ ਵਿੱਚ ਕਰੋੜਾਂ ਦੀ ਗਿਣਤੀ ਵਿੱਚ ਵਿਕੀ ਹੈ, ਪਰ ਸਵਾਲ ਇਹ ਹੈ ਕਿ ਕੀ ਇਸ ਦੇ ਸਬਕ ਅੱਜ ਵੀ ਓਨੇ ਹੀ ਕੰਮ ਦੇ ਹਨ?
ਹਾਂ, ਖਾਸ ਕਰਕੇ ਅੱਜ ਦੇ ਮਾਹੌਲ ਵਿੱਚ, ਜਿੱਥੇ ਹਰ ਚੀਜ਼ ਇੰਨੀ ਤੇਜ਼ੀ ਨਾਲ ਬਦਲ ਰਹੀ ਹੈ।
ਬਿਲਕੁਲ। ਕੀ ਇਹ ਸੱਚਮੁੱਚ ਕੋਈ ਡੂੰਘੀ ਸਿੱਖਿਆ ਦਿੰਦੀ ਹੈ ਜਾਂ ਫਿਰ ਮਤਲਬ ਸਿਰਫ ਇੱਕ ਸਧਾਰਨ ਜਿਹੀ ਕਹਾਣੀ ਹੈ? ਚਲੋ ਅੱਜ ਇਸ ਦੇ ਮੁੱਖ ਵਿਚਾਰਾਂ ਨੂੰ ਫਰੋਲਦੇ ਹਾਂ ਤੇ ਦੇਖਦੇ ਹਾਂ ਕਿ ਇਸ ਵਿੱਚ ਅਸਲ ਪਨੀਰ ਕੀ ਹੈ।
ਬਿਲਕੁਲ ਸਹੀ ਕਿਹਾ। ਅਸੀਂ ਅੱਜ ਸਿਰਫ ਕਹਾਣੀ ਨੂੰ ਦੁਹਰਾਵਾਂਗੇ ਨਹੀਂ, ਸਗੋਂ ਇਹ ਦੇਖਾਂਗੇ ਕਿ ਇਸ ਦੇ ਪਿੱਛੇ ਮਨੋਵਿਗਿਆਨ ਕੀ ਹੈ। ਦੇਖੋ, ਇਹ ਚਾਰ ਕਿਰਦਾਰਾਂ ਦੀ ਕਹਾਣੀ ਹੈ, ਪਰ ਅਸਲ ਵਿੱਚ ਇਹ ਸਾਡੇ ਅੰਦਰ ਮੌਜੂਦ ਚਾਰ ਵੱਖਰੀਆਂ-ਵੱਖਰੀਆਂ ਸੋਚਾਂ ਦੀ ਕਹਾਣੀ ਹੈ।
ਅੱਛਾ, ਚਾਰ ਵੱਖਰੇ ਵੱਖਰੇ ਮਾਨਸਿਕਤਾਵਾਂ।
ਹਾਂ, ਚਾਰ ਮਾਨਸਿਕਤਾਵਾਂ। ਤੇ ਅਸੀਂ ਦੇਖਾਂਗੇ ਕਿ ਸਾਡੀ ਅਸਲ ਜ਼ਿੰਦਗੀ ਵਿੱਚ, ਸਾਡੇ ਦਫ਼ਤਰਾਂ ਵਿੱਚ, ਸਾਡੇ ਫੈਸਲਿਆਂ ਵਿੱਚ ਕਿਵੇਂ ਕੰਮ ਕਰਦੀਆਂ ਹਨ।
ਬਹੁਤ ਵਧੀਆ। ਤਾਂ ਫਿਰ ਚਲੋ ਸ਼ੁਰੂ ਕਰਦੇ ਹਾਂ। ਕਹਾਣੀ ਦਾ ਸੈਟਅਪ ਤਾਂ ਜਿਵੇਂ ਕਹਿ ਲਓ ਬਹੁਤ ਹੀ ਸਿੱਧਾ ਸਾਦਾ ਹੈ।
ਹਾਂਜੀ, ਬਹੁਤ ਸਿੰਪਲ।
ਇੱਕ ਵੱਡੀ ਭੁੱਲ ਭੁਲਈਆ ਹੈ। ਉਸ ਵਿੱਚ ਦੋ ਚੂਹੇ ਨੇ, ਸਨਿਫ ਤੇ ਸਕਰੀ, ਅਤੇ ਦੋ ਛੋਟੇ ਇਨਸਾਨ ਨੇ, ਹੇਮ ਤੇ ਹੌ, ਤੇ ਇਹ ਸਾਰੇ ਪਨੀਰ ਦੀ ਭਾਲ ਕਰ ਰਹੇ ਨੇ।
ਹਾਂ, ਤੇ ਇੱਥੇ ਪਨੀਰ ਦਾ ਮਤਲਬ ਸਮਝਣਾ ਬਹੁਤ ਜ਼ਰੂਰੀ ਹੈ। ਇਹ ਸਿਰਫ ਖਾਣ ਵਾਲਾ ਪਨੀਰ ਨਹੀਂ।
ਹੂੰ
ਇਹ ਉਸ ਹਰ ਚੀਜ਼ ਦਾ ਪ੍ਰਤੀਕ ਹੈ ਜੋ ਅਸੀਂ ਜ਼ਿੰਦਗੀ ਵਿੱਚ ਚਾਹੁੰਦੇ ਹਾਂ, ਜਿਵੇਂ ਇੱਕ ਚੰਗੀ ਨੌਕਰੀ ਹੋ ਗਈ, ਪੈਸਾ, ਇੱਕ ਵਧੀਆ ਰਿਸ਼ਤਾ ਜਾਂ ਕਹਿ ਲਓ ਮਨ ਦੀ ਸ਼ਾਂਤੀ, ਕੁਝ ਵੀ।
ਪੈਸਾ, ਸਿਹਤ,
ਤੇ ਭੁੱਲ ਭੁਲਈਆ ਉਹ ਦੁਨੀਆ ਹੈ ਜਿੱਥੇ ਅਸੀਂ ਇਹ ਸਭ ਕੁਝ ਲੱਭਦੇ ਹਾਂ, ਸਾਡਾ ਕਰੀਅਰ, ਸਾਡਾ ਸਮਾਜ, ਸਾਡਾ ਪਰਿਵਾਰ।
ਠੀਕ। ਤੇ ਕਹਾਣੀ ਵਿੱਚ ਅੱਗੇ ਕੀ ਹੁੰਦਾ ਹੈ? ਇਹ ਚਾਰੇ ਜਣੇ ਮਿਲ ਕੇ ਚੀਜ਼ ਸਟੇਸ਼ਨ ਸੀ ਲੱਭ ਲੈਂਦੇ ਨੇ, ਜਿੱਥੇ ਉਹਨਾਂ ਦੇ ਮਨਪਸੰਦ ਪਨੀਰ ਦਾ ਇੱਕ ਬਹੁਤ ਵੱਡਾ ਢੇਰ ਲੱਗਿਆ ਹੁੰਦਾ ਹੈ।
ਹਾਂਜੀ,
ਸਭ ਖੁਸ਼ ਨੇ, ਜ਼ਿੰਦਗੀ ਵਧੀਆ ਚੱਲ ਰਹੀ ਹੈ, ਪਰ ਅਸਲ ਕਹਾਣੀ ਤਾਂ ਇੱਥੋਂ ਸ਼ੁਰੂ ਹੁੰਦੀ ਹੈ।
ਬਿਲਕੁਲ, ਜਦੋਂ ਸਫਲਤਾ ਮਿਲ ਜਾਂਦੀ ਹੈ, ਕਿਉਂਕਿ ਹਰ ਕੋਈ ਸਫਲਤਾ ਨੂੰ ਵੱਖਰੇ ਤਰੀਕੇ ਨਾਲ ਸੰਭਾਲਦਾ ਹੈ।
ਅੱਛਾ, ਤਾਂ ਇੱਥੇ ਫਰਕ ਆਉਂਦਾ ਹੈ।
ਹਾਂ, ਇੱਥੇ ਫਰਕ ਆਉਂਦਾ ਹੈ। ਹੇਮ ਅਤੇ ਹੌ ਜੋ ਇਨਸਾਨ ਨੇ, ਉਹ ਬਹੁਤ ਜ਼ਿਆਦਾ ਆਰਾਮਦਾਇਕ ਹੋ ਜਾਂਦੇ ਨੇ, ਕੰਫਰਟੇਬਲ।
ਮਤਲਬ ਉਹ ਸੋਚਦੇ ਨੇ ਕਿ ਬਸ ਹੁਣ ਮਿਹਨਤ ਖਤਮ, ਜ਼ਿੰਦਗੀ ਸੈੱਟ ਹੈ।
ਬਿਲਕੁਲ। ਉਹ ਆਪਣੇ ਦੌੜਨ ਵਾਲੇ ਜੁੱਤੇ ਵੀ ਲਾਹ ਕੇ ਇੱਕ ਪਾਸੇ ਰੱਖ ਦਿੰਦੇ ਨੇ, ਜਿਵੇਂ ਹੁਣ ਇਹਨਾਂ ਦੀ ਲੋੜ ਹੀ ਨਹੀਂ ਪੈਣੀ। ਉਹ ਇਸ ਪਨੀਰ ਨੂੰ ਆਪਣਾ ਹੱਕ ਸਮਝਣ ਲੱਗ ਪੈਂਦੇ ਨੇ।
ਪਰ ਦੂਜੇ ਪਾਸੇ ਚੂਹੇ ਸਨਿਫ ਤੇ ਸਕਰੀ, ਉਹਨਾਂ ਦਾ ਕੀ?
ਉਹ ਆਪਣੀ ਰੂਟੀਨ ਨਹੀਂ ਬਦਲਦੇ। ਉਹ ਹਰ ਰੋਜ਼ ਸਵੇਰੇ ਜਲਦੀ ਉੱਠਦੇ, ਉਸੇ ਥਾਂ ਤੇ ਜਾਂਦੇ ਅਤੇ ਹਾਲਾਤ ਦਾ ਜਾਇਜ਼ਾ ਲੈਂਦੇ।
ਮਤਲਬ ਉਹ ਅਜੇ ਵੀ ਚੌਕਸ ਨੇ।
ਪੂਰੀ ਤਰ੍ਹਾਂ। ਸਨਿਫ ਆਪਣੀ ਤੇਜ਼ ਨੱਕ ਨਾਲ ਸੁੰਘਦਾ ਰਹਿੰਦਾ ਕਿ ਪਨੀਰ ਵਿੱਚ ਕੋਈ ਬਦਲਾਵ ਤਾਂ ਨਹੀਂ ਆ ਰਿਹਾ, ਤੇ ਉਹ ਦੋਵੇਂ ਨੋਟਿਸ ਕਰਦੇ ਨੇ ਕਿ ਪਨੀਰ ਦਾ ਢੇਰ ਹੌਲੀ-ਹੌਲੀ ਘਟ ਰਿਹਾ ਹੈ।
ਹੂੰ ਤੇ ਫਿਰ ਇੱਕ ਦਿਨ
ਅਤੇ ਫਿਰ ਇੱਕ ਦਿਨ ਉਹੀ ਹੁੰਦਾ ਹੈ ਜਿਸ ਦਾ ਅੰਦਾਜ਼ਾ ਚੂਹਿਆਂ ਨੂੰ ਸੀ। ਚੀਜ਼ ਸਟੇਸ਼ਨ ਸੀ ਤੇ ਪਨੀਰ ਪੂਰੀ ਤਰ੍ਹਾਂ ਖਤਮ ਹੋ ਜਾਂਦਾ ਹੈ।
ਤੇ ਹੁਣ ਇੱਥੇ ਆ ਕੇ ਚਾਰਾਂ ਕਿਰਦਾਰਾਂ ਦਾ ਅਸਲੀ ਇਮਤਿਹਾਨ ਸ਼ੁਰੂ ਹੁੰਦਾ ਹੈ।
ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ, ਪਰ ਅਸਲ ਮੋੜ ਉਦੋਂ ਆਉਂਦਾ ਹੈ ਜਦੋਂ ਉਹਨਾਂ ਦੀ ਸਥਿਰਤਾ ਨੂੰ ਝਟਕਾ ਲੱਗਦਾ ਹੈ, ਹੈ ਨਾ?
ਬਿਲਕੁਲ।
ਚਲੋ ਪਹਿਲਾਂ ਚੂਹਿਆਂ ਦੀ ਗੱਲ ਕਰੀਏ, ਉਹਨਾਂ ਦਾ ਕੀ ਰਿਐਕਸ਼ਨ ਹੁੰਦਾ ਹੈ?
ਦੇਖੋ, ਸਨਿਫ ਤੇ ਸਕਰੀ ਹੈਰਾਨ ਨਹੀਂ ਹੁੰਦੇ, ਕਿਉਂਕਿ ਉਹਨਾਂ ਨੇ ਬਦਲਾਅ ਨੂੰ ਆਉਂਦਿਆਂ ਦੇਖ ਲਿਆ ਸੀ। ਇਸ ਲਈ ਉਹ ਜ਼ਿਆਦਾ ਸੋਚ ਵਿਚਾਰ ਵਿੱਚ ਮਤਲਬ ਟਾਈਮ ਖਰਾਬ ਨਹੀਂ ਕਰਦੇ।
ਉਹ ਸਿਰਫ ਬੈਠ ਕੇ ਸੋਚਦੇ ਨਹੀਂ ਰਹਿੰਦੇ।
ਨਹੀਂ, ਉਹ ਇੱਕ ਦੂਜੇ ਵੱਲ ਦੇਖਦੇ ਨੇ, ਆਪਣੇ ਜੁੱਤੇ ਪਾਉਂਦੇ ਨੇ ਜੋ ਉਹਨਾਂ ਨੇ ਹਮੇਸ਼ਾ ਆਪਣੇ ਗਲ ਵਿੱਚ ਲਟਕਾ ਕੇ ਰੱਖੇ ਸੀ।
ਹਾਂ, ਇਹ ਦਿਲਚਸਪ ਹੈ। ਉਹ ਤਿਆਰ ਸਨ।
ਹਮੇਸ਼ਾ ਤਿਆਰ, ਤੇ ਤੁਰੰਤ ਨਵੇਂ ਪਨੀਰ ਦੀ ਭਾਲ ਵਿੱਚ ਭੁੱਲ ਭੁਲਈਆ ਦੇ ਨਵੇਂ ਰਸਤਿਆਂ ਤੇ ਨਿਕਲ ਜਾਂਦੇ ਨੇ।
ਠੀਕ ਹੈ, ਤਾਂ ਚੂਹੇ ਬਦਲਾਅ ਲਈ ਤਿਆਰ ਸਨ, ਪਰ ਕੀ ਅਸੀਂ ਸੱਚਮੁੱਚ ਇਨਸਾਨਾਂ ਤੋਂ ਚੂਹਿਆਂ ਵਰਗੇ ਸਧਾਰਨ ਵਿਵਹਾਰ ਦੀ ਉਮੀਦ ਕਰ ਸਕਦੇ ਹਾਂ? ਸਾਡੇ ਅੰਦਰ ਤਾਂ ਭਾਵਨਾਵਾਂ ਹੁੰਦੀਆਂ ਨੇ, ਹੰਕਾਰ ਹੁੰਦਾ ਹੈ, ਮੋਹ ਹੁੰਦਾ ਹੈ। ਇਹ ਤੁਲਨਾ ਥੋੜੀ ਹੱਦ ਤੋਂ ਵੱਧ ਸਰਲ ਨਹੀਂ ਲੱਗਦੀ?
ਇਹ ਬਹੁਤ ਵਧੀਆ ਸਵਾਲ ਹੈ। ਦੇਖੋ, ਲੇਖਕ ਚੂਹਿਆਂ ਦੀ ਵਰਤੋਂ ਸਿਰਫ ਇੱਕ ਵਿਚਾਰ ਨੂੰ ਦਰਸਾਉਣ ਲਈ ਕਰਦਾ ਹੈ। ਸਨਿਫ ਦਾ ਮਤਲਬ ਹੈ ਉਹ ਸਮਰੱਥਤਾ ਜੋ ਬਦਲਾਅ ਨੂੰ ਸਮੇਂ ਤੋਂ ਪਹਿਲਾਂ ਸੁੰਘ ਲੈਂਦੀ ਹੈ।
ਜਿਵੇਂ ਮਾਰਕੀਟ ਵਿੱਚ ਆ ਰਹੇ ਨਵੇਂ ਟ੍ਰੈਂਡਸ ਨੂੰ ਸਮਝਣਾ।
ਬਿਲਕੁਲ। ਅਤੇ ਸਕਰੀ ਦਾ ਮਤਲਬ ਹੈ ਤੇਜ਼ੀ ਨਾਲ ਕੰਮ ਕਰਨਾ, ਐਕਸ਼ਨ ਲੈਣਾ, ਬਿਨਾਂ ਜ਼ਿਆਦਾ ਵਿਸ਼ਲੇਸ਼ਣ ਕੀਤੇ। ਕੰਪਨੀਆਂ ਵਿੱਚ ਇਹ ਉਹ ਲੋਕ ਹੁੰਦੇ ਨੇ ਜੋ ਲੰਬੀਆਂ ਮੀਟਿੰਗਾਂ ਵਿੱਚ ਸ਼ਿਕਾਇਤਾਂ ਕਰਨ ਦੀ ਬਜਾਏ ਹੱਲ ਲੱਭਣ ਵਿੱਚ ਲੱਗ ਜਾਂਦੇ ਨੇ।
ਸਮਝ ਗਿਆ। ਤਾਂ ਇਹ ਵਿਵਹਾਰ ਸਰਲ ਹੈ, ਪਰ ਬਹੁਤ ਪ੍ਰਭਾਵਸ਼ਾਲੀ ਹੈ।
ਬਹੁਤ ਜ਼ਿਆਦਾ।
ਮੈਨੂੰ ਹੇਮ ਅਤੇ ਹੌ ਦੇ ਕਿਰਦਾਰ ਵਿੱਚ ਜ਼ਿਆਦਾ ਦਿਲਚਸਪੀ ਹੈ, ਕਿਉਂਕਿ ਉਹ ਸਾਡੇ ਵਰਗੇ ਨੇ। ਉਹਨਾਂ ਦਾ ਕੀ ਹੁੰਦਾ ਹੈ?
ਉਹਨਾਂ ਦਾ ਪ੍ਰਤੀਕਿਰਿਆ ਬਿਲਕੁਲ ਉਲਟ ਹੁੰਦਾ ਹੈ। ਜਦੋਂ ਉਹ ਖਾਲੀ ਸਟੇਸ਼ਨ ਤੇ ਪਹੁੰਚਦੇ ਨੇ, ਉਹਨਾਂ ਨੂੰ ਯਕੀਨ ਹੀ ਨਹੀਂ ਆਉਂਦਾ।
ਉਹ ਸਦਮੇ ਵਿੱਚ ਚਲੇ ਜਾਂਦੇ ਨੇ।
ਹਾਂ, ਹੇਮ ਗੁੱਸੇ ਵਿੱਚ ਚੀਕਦਾ ਹੈ, "ਮੇਰਾ ਪਨੀਰ ਕਿਸ ਨੇ ਹਟਾਇਆ?" ਅਤੇ ਫਿਰ "ਇਹ ਸਹੀ ਨਹੀਂ ਹੈ।" ਉਹ ਦੋਵੇਂ ਬਦਲਾਵ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰ ਦਿੰਦੇ ਨੇ।
ਇਹ ਪ੍ਰਤੀਕਿਰਿਆ ਬਹੁਤ ਹੀ ਮਨੁੱਖੀ ਲੱਗਦੀ ਹੈ। ਜਦੋਂ ਸਾਡੀ ਸੁਰੱਖਿਆ ਖੋਹ ਲਈ ਜਾਂਦੀ ਹੈ, ਤਾਂ ਅਸੀਂ ਸਾਰੇ ਸ਼ਾਇਦ ਇਵੇਂ ਹੀ ਮਹਿਸੂਸ ਕਰਦੇ ਹਾਂ।
ਬਿਲਕੁਲ। ਹੇਮ ਉਸ ਮਾਨਸਿਕਤਾ ਨੂੰ ਦਰਸਾਉਂਦਾ ਹੈ ਜੋ ਬਦਲਾਅ ਦਾ ਪੂਰੀ ਤਰ੍ਹਾਂ ਵਿਰੋਧ ਕਰਦੀ ਹੈ। ਉਹ ਆਪਣੇ ਆਰਾਮ ਨਾਲ, ਆਪਣੀ ਪੁਰਾਣੀ ਪਹਿਚਾਨ ਨਾਲ ਜੁੜਿਆ ਹੋਇਆ ਹੈ।
ਤੇ ਇਸ ਭਾਵਨਾ ਨਾਲ ਕਿ ਉਹ ਇਸ ਪਨੀਰ ਦਾ ਹੱਕਦਾਰ ਹੈ।
ਸਹੀ। ਉਸ ਲਈ ਇੱਕ ਜਾਣੀ ਪਹਿਚਾਣੀ ਥਾਂ ਤੇ ਭੁੱਖੇ ਮਰਨਾ ਇੱਕ ਅਣਜਾਣ ਥਾਂ ਤੇ ਖਤਰੇ ਦਾ ਸਾਹਮਣਾ ਕਰਨ ਨਾਲੋਂ ਬਿਹਤਰ ਹੈ। ਉਹ ਡਰ ਵਿੱਚ ਮਤਲਬ ਪੂਰੀ ਤਰ੍ਹਾਂ ਜਕੜਿਆ ਹੋਇਆ ਹੈ।
ਪਰ ਹੌ, ਉਹ ਹੇਮ ਵਰਗਾ ਨਹੀਂ ਹੈ। ਉਹ ਵੀ ਡਰਿਆ ਹੋਇਆ ਹੈ, ਪਰ ਉਸ ਵਿੱਚ ਕੁਝ ਬਦਲਦਾ ਹੈ। ਉਹ ਕਿਹੜਾ ਪਲ ਹੁੰਦਾ ਹੈ ਜਿੱਥੋਂ ਉਸ ਦੀ ਸੋਚ ਬਦਲਣੀ ਸ਼ੁਰੂ ਹੁੰਦੀ ਹੈ?
ਹੌ ਲਈ ਮੋੜ ਉਦੋਂ ਆਉਂਦਾ ਹੈ ਜਦੋਂ ਉਹ ਕਈ ਦਿਨਾਂ ਤੱਕ ਉਸੇ ਖਾਲੀ ਸਟੇਸ਼ਨ ਤੇ ਉਡੀਕ ਕਰਦਾ ਕਰਦਾ ਥੱਕ ਜਾਂਦਾ ਹੈ ਤੇ ਇੱਕ ਦਿਨ ਉਸ ਨੂੰ ਆਪਣੀ ਮੂਰਖਤਾ ਤੇ ਹਾਸਾ ਆਉਂਦਾ ਹੈ।
ਆਪਣੇ ਆਪ ਤੇ ਹਾਸਾ?
ਹਾਂ, ਉਹ ਸਮਝ ਜਾਂਦਾ ਹੈ ਕਿ ਇੱਕੋ ਕੰਮ ਵਾਰ-ਵਾਰ ਕਰਕੇ ਵੱਖਰੇ ਨਤੀਜੇ ਦੀ ਉਮੀਦ ਕਰਨਾ ਪਾਗਲਪਨ ਹੈ। ਉਹ ਹਾਸਾ ਅਸਲ ਵਿੱਚ ਉਸ ਦੇ ਡਰ ਨੂੰ ਤੋੜਦਾ ਹੈ। ਇਹ ਸਵੈ ਜਾਗਰੂਕਤਾ ਦਾ ਪਲ ਹੈ।
ਤੇ ਫਿਰ ਉਹ ਹੇਮ ਨੂੰ ਛੱਡ ਕੇ ਇਕੱਲਾ ਹੀ ਨਿਕਲ ਪੈਂਦਾ ਹੈ। ਇਹ ਸਫ਼ਰ ਆਸਾਨ ਨਹੀਂ ਹੁੰਦਾ ਹੋਵੇਗਾ।
ਬਿਲਕੁਲ ਨਹੀਂ।
ਇਸ ਸਫ਼ਰ ਦੌਰਾਨ ਉਹ ਕੰਧਾਂ ਤੇ ਕੁਝ ਗੱਲਾਂ ਲਿਖਦਾ ਜਾਂਦਾ ਹੈ, ਜਿਵੇਂ ਕਿ ਜੇ ਤੁਸੀਂ ਡਰਦੇ ਨਾ ਤਾਂ ਤੁਸੀਂ ਕੀ ਕਰਦੇ?
ਕੀ ਇਹ ਸਿਰਫ ਚੰਗੀਆਂ ਲੱਗਣ ਵਾਲੀਆਂ ਗੱਲਾਂ ਨੇ ਜਾਂ ਇਹਨਾਂ ਪਿੱਛੇ ਕੋਈ ਡੂੰਘਾ ਅਰਥ ਹੈ?
ਦੇਖਣ ਨੂੰ ਇਹ ਸਧਾਰਨ ਲੱਗ ਸਕਦੀਆਂ ਨੇ, ਪਰ ਇਹਨਾਂ ਪਿੱਛੇ ਮਨੋਵਿਗਿਆਨਿਕ ਤਕਨੀਕਾਂ ਨੇ। ਜਦੋਂ ਉਹ ਇਹ ਸਵਾਲ ਪੁੱਛਦਾ ਹੈ, ਜੇ ਤੁਸੀਂ ਡਰਦੇ ਨਾ ਤਾਂ ਤੁਸੀਂ ਕੀ ਕਰਦੇ, ਤਾਂ ਉਹ ਅਸਲ ਵਿੱਚ ਆਪਣੇ ਦਿਮਾਗ ਨੂੰ ਡਰ ਤੋਂ ਵੱਖ ਕਰਕੇ ਸੋਚਣ ਲਈ ਮਜਬੂਰ ਕਰ ਰਿਹਾ ਹੈ।
ਅੱਛਾ, ਮਤਲਬ ਡਰ ਨੂੰ ਇੱਕ ਪਾਸੇ ਰੱਖ ਕੇ ਸੋਚਣਾ।
ਹਾਂ, ਇਹ ਡਰ ਨੂੰ ਖਤਮ ਕਰਨ ਬਾਰੇ ਨਹੀਂ, ਬਲਕਿ ਡਰ ਦੇ ਬਾਵਜੂਦ ਕੰਮ ਕਰਨ ਬਾਰੇ ਹੈ। ਉਹ ਆਪਣੇ ਆਪ ਨੂੰ ਆਪਣੇ ਡਰ ਤੋਂ ਵੱਡਾ ਬਣਾ ਰਿਹਾ ਹੈ। ਇਸ ਨੂੰ ਕੋਗਨੀਟਿਵ ਰੀਫਰੇਮਿੰਗ ਕਹਿੰਦੇ ਨੇ, ਜਿੱਥੇ ਤੁਸੀਂ ਇੱਕ ਸਮੱਸਿਆ ਨੂੰ ਵੱਖਰੇ ਨਜ਼ਰੀਏ ਨਾਲ ਦੇਖਦੇ ਹੋ।
ਹੂੰ ਇੱਕ ਹੋਰ ਲਿਖਤ ਹੈ, ਜਿੰਨੀ ਜਲਦੀ ਤੁਸੀਂ ਪੁਰਾਣੇ ਪਨੀਰ ਨੂੰ ਛੱਡ ਦਿਓ, ਓਨੀ ਜਲਦੀ ਤੁਹਾਨੂੰ ਨਵਾਂ ਪਨੀਰ ਮਿਲਦਾ ਹੈ। ਇਹ ਸੁਣਨ ਵਿੱਚ ਬਹੁਤ ਸੌਖਾ ਲੱਗਦਾ ਹੈ, ਪਰ ਅਸਲ ਜ਼ਿੰਦਗੀ ਵਿੱਚ ਕੋਈ ਆਪਣੀ ਦਸ ਪੰਦਰਾਂ ਸਾਲ ਪੁਰਾਣੀ ਨੌਕਰੀ ਕਿਵੇਂ ਛੱਡ ਦੇਵੇ?
ਸਹੀ ਗੱਲ ਹੈ।
ਭਾਵੇਂ ਉਹ ਹੁਣ ਖੁਸ਼ੀ ਨਾ ਵੀ ਦੇ ਰਹੀ ਹੋਵੇ। ਇੱਥੇ ਤਾਂ ਸੰਕ ਕਾਸਟ ਫੈਲੇਸੀ ਆ ਜਾਂਦੀ ਹੈ, ਯਾਨੀ ਅਸੀਂ ਸੋਚਦੇ ਹਾਂ ਕਿ ਅਸੀਂ ਇੰਨਾ ਸਮਾਂ ਲਗਾ ਦਿੱਤਾ ਹੈ, ਹੁਣ ਕਿਵੇਂ ਪਿੱਛੇ ਹਟੀਏ?
ਤੁਸੀਂ ਬਿਲਕੁਲ ਸਹੀ ਜਗ੍ਹਾ ਤੇ ਉਂਗਲ ਰੱਖੀ ਹੈ। ਇਹ ਸੰਕ ਕਾਸਟ ਫੈਲੇਸੀ ਇੱਕ ਬਹੁਤ ਵੱਡਾ ਮਾਨਸਿਕ ਜਾਲ ਹੈ। ਕਿਤਾਬ ਇਸ ਦਾ ਜਵਾਬ ਹੌ ਦੇ ਤਜਰਬੇ ਰਾਹੀਂ ਦਿੰਦੀ ਹੈ।
ਉਹ ਕਿਵੇਂ?
ਹੌ ਉਦੋਂ ਹੀ ਅੱਗੇ ਵਧਦਾ ਹੈ ਜਦੋਂ ਉਸ ਨੂੰ ਇਹ ਅਹਿਸਾਸ ਹੁੰਦਾ ਹੈ ਕਿ ਪੁਰਾਣੀ ਥਾਂ ਤੇ ਰੁਕਣ ਦਾ ਦਰਦ ਅੱਗੇ ਵਧਣ ਦੇ ਡਰ ਨਾਲੋਂ ਜ਼ਿਆਦਾ ਹੋ ਗਿਆ ਹੈ।
ਓਕੇ, ਤਾਂ ਦਰਦ ਦਾ ਪਲੜਾ ਭਾਰੀ ਹੋ ਜਾਂਦਾ ਹੈ।
ਹਾਂ, ਉਸ ਲਈ ਚੀਜ਼ ਸਟੇਸ਼ਨ ਸੀ ਦੀ ਕੀਮਤ ਹੁਣ ਜ਼ੀਰੋ ਹੈ, ਕਿਉਂਕਿ ਪਨੀਰ ਤਾਂ ਹੈ ਹੀ ਨਹੀਂ। ਸਬਕ ਇਹ ਹੈ ਕਿ ਸਾਨੂੰ ਇਹ ਪਹਿਚਾਨਣਾ ਪਵੇਗਾ ਕਿ ਕਦੋਂ ਸਾਡਾ ਨਿਵੇਸ਼ ਕੀਤਾ ਸਮਾਂ ਜਾਂ ਮਿਹਨਤ ਡੁੱਬ ਚੁੱਕੀ ਹੈ।
ਤੇ ਉਸ ਨੂੰ ਆਪਣੇ ਭਵਿੱਖ ਤੇ ਹਾਵੀ ਨਹੀਂ ਹੋਣ ਦੇਣਾ ਚਾਹੀਦਾ।
ਬਿਲਕੁਲ।
ਇਸ ਸਫ਼ਰ ਵਿੱਚ ਹੌ ਇੱਕ ਹੋਰ ਦਿਲਚਸਪ ਕੰਮ ਕਰਦਾ ਹੈ। ਉਹ ਨਵੇਂ ਪਨੀਰ ਦੇ ਸਵਾਦ ਦੀ ਕਲਪਨਾ ਕਰਦਾ ਹੈ। ਇਹ ਕਿੰਨਾ ਕੁ ਮਹੱਤਵਪੂਰਨ ਹੈ?
ਇਹ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਇਹ ਸਿਰਫ ਖਿਆਲੀ ਪੁਲਾਓ ਨਹੀਂ ਹੈ। ਜਦੋਂ ਉਹ ਨਵੇਂ ਪਨੀਰ ਦੀ ਕਲਪਨਾ ਕਰਦਾ ਹੈ, ਤਾਂ ਉਹ ਆਪਣੇ ਦਿਮਾਗ ਵਿੱਚ ਇੱਕ ਸਕਾਰਾਤਮਕ ਟੀਚਾ ਬਣਾ ਰਿਹਾ ਹੈ, ਇੱਕ ਵਿਜ਼ਨ।
ਜੋ ਉਸ ਨੂੰ ਅੱਗੇ ਖਿੱਚਦਾ ਹੈ।
ਹਾਂ, ਇਸ ਨਾਲ ਉਸ ਦੀ ਪ੍ਰੇਰਣਾ ਬਦਲ ਜਾਂਦੀ ਹੈ। ਹੁਣ ਉਹ ਸਿਰਫ ਇੱਕ ਖਾਲੀ ਥਾਂ ਤੋਂ ਦੂਰ ਨਹੀਂ ਭੱਜ ਰਿਹਾ, ਬਲਕਿ ਇੱਕ ਵਧੀਆ ਥਾਂ ਵੱਲ ਜਾ ਰਿਹਾ ਹੈ। ਇਹ ਟੀਚਾ ਨਿਰਧਾਰਨ ਦਾ ਇੱਕ ਬੁਨਿਆਦੀ ਸਿਧਾਂਤ ਹੈ।
ਹੂੰ ਸਕਾਰਾਤਮਕ ਦ੍ਰਿਸ਼ਟੀਕੋਣ।
ਹਾਂਜੀ, ਜੋ ਸਾਨੂੰ ਔਖੇ ਸਮੇਂ ਵਿੱਚ ਊਰਜਾ ਦਿੰਦਾ ਹੈ।
ਆਖਿਰਕਾਰ ਹੌ ਨੂੰ ਨਵਾਂ ਚੀਜ਼ ਸਟੇਸ਼ਨ ਐਨ ਮਿਲ ਜਾਂਦਾ ਹੈ, ਜਿੱਥੇ ਸਨਿਫ ਤੇ ਸਕਰੀ ਪਹਿਲਾਂ ਹੀ ਪਹੁੰਚ ਚੁੱਕੇ ਹੁੰਦੇ ਨੇ। ਪਰ ਹੁਣ ਆਓ ਉਸ ਗੱਲ ਤੇ ਆਉਂਦੇ ਹਾਂ ਜਿਸ ਬਾਰੇ ਬਹੁਤ ਚਰਚਾ ਹੁੰਦੀ ਹੈ।
ਠੀਕ।
ਕੁਝ ਆਲੋਚਕ ਕਹਿੰਦੇ ਨੇ ਕਿ ਇਹ ਕਿਤਾਬ ਅਸਲ ਵਿੱਚ ਕਾਰਪੋਰੇਟ ਪ੍ਰਚਾਰ ਹੈ। ਇਹ ਕਰਮਚਾਰੀਆਂ ਨੂੰ ਸਿਖਾਉਂਦੀ ਹੈ ਕਿ ਮੈਨੇਜਮੈਂਟ ਜੋ ਵੀ ਬਦਲਾਵ ਕਰੇ, ਹਾਂ, ਛਾਂਟੀ ਹੋਵੇ ਜਾਂ ਤਨਖਾਹ ਵਿੱਚ ਕਟੌਤੀ, ਉਸ ਨੂੰ ਚੁੱਪਚਾਪ ਸਵੀਕਾਰ ਕਰ ਲਓ।
ਭਾਵੇਂ ਉਹ ਛਾਂਟੀ ਹੋਵੇ।
ਜਿਵੇਂ ਕਿ ਕਿਸੇ ਨੇ ਤੁਹਾਡਾ ਪਨੀਰ ਹਟਾ ਦਿੱਤਾ, ਕੋਈ ਗੱਲ ਨਹੀਂ, ਸ਼ਿਕਾਇਤ ਨਾ ਕਰੋ, ਜਾ ਕੇ ਨਵਾਂ ਪਨੀਰ ਲੱਭੋ। ਇਸ ਬਾਰੇ ਕੀ ਕਹੋਗੇ?
ਦੇਖੋ, ਇਹ ਇਸ ਕਿਤਾਬ ਦੀ ਸਭ ਤੋਂ ਵੱਡੀ ਅਤੇ ਸਭ ਤੋਂ ਜਾਇਜ਼ ਆਲੋਚਨਾ ਹੈ। ਜੇ ਇਸ ਨੂੰ ਬਹੁਤ ਹੀ ਸਤਹੀ ਤਰੀਕੇ ਨਾਲ ਪੜ੍ਹਿਆ ਜਾਵੇ ਤਾਂ ਹਾਂ, ਇਸ ਦੀ ਵਰਤੋਂ ਕਰਮਚਾਰੀਆਂ ਦੀਆਂ ਸਹੀ ਚਿੰਤਾਵਾਂ ਨੂੰ ਖਾਰਿਜ ਕਰਨ ਲਈ ਕੀਤੀ ਜਾ ਸਕਦੀ ਹੈ।
ਪਰ ਇਸ ਦਾ ਕੋਈ ਦੂਸਰਾ ਪੱਖ ਵੀ ਹੈ?
ਬਿਲਕੁਲ। ਜੇ ਅਸੀਂ ਇਸ ਨੂੰ ਥੋੜਾ ਡੂੰਘਾਈ ਨਾਲ ਸਮਝੀਏ ਤਾਂ ਇਸ ਦਾ ਸੰਦੇਸ਼ ਨਿੱਜੀ ਜ਼ਿੰਮੇਵਾਰੀ ਅਤੇ ਸ਼ਕਤੀ ਬਾਰੇ ਹੈ। ਇਹ ਕਿਤਾਬ ਇਹ ਨਹੀਂ ਕਹਿ ਰਹੀ ਕਿ ਬਦਲਾਵ ਹਮੇਸ਼ਾ ਸਹੀ ਹੁੰਦਾ ਹੈ।
ਅੱਛਾ।
ਇਹ ਕਹਿ ਰਹੀ ਹੈ ਕਿ ਬਦਲਾਵ ਹੋਣ ਤੋਂ ਬਾਅਦ ਤੁਹਾਡੀ ਪ੍ਰਤੀਕਿਰਿਆ ਤੁਹਾਡੇ ਕੰਟਰੋਲ ਵਿੱਚ ਹੈ।
ਤਾਂ ਇਹ ਕਾਰਪੋਰੇਟ ਆਗਿਆਕਾਰੀ ਦੀ ਬਜਾਏ ਨਿੱਜੀ ਸਸ਼ਕਤੀਕਰਨ ਬਾਰੇ ਹੈ।
ਮੇਰੇ ਖਿਆਲ ਵਿੱਚ ਹਾਂ। ਇਹ ਇਸ ਬਾਰੇ ਹੈ ਕਿ ਤੁਸੀਂ ਕੀ ਕੰਟਰੋਲ ਕਰ ਸਕਦੇ ਹੋ ਅਤੇ ਕੀ ਨਹੀਂ। ਦੇਖੋ, ਅਸੀਂ ਵਿਸ਼ਵ ਦੀ ਆਰਥਿਕਤਾ, ਟੈਕਨੋਲੋਜੀ ਵਿੱਚ ਆ ਰਹੇ ਬਦਲਾਵ ਜਾਂ ਕੰਪਨੀ ਦੀ ਵੱਡੀ ਰਣਨੀਤੀ ਨੂੰ ਕੰਟਰੋਲ ਨਹੀਂ ਕਰ ਸਕਦੇ।
ਨਹੀਂ, ਉਹ ਸਾਡੇ ਹੱਥ ਵਿੱਚ ਨਹੀਂ ਹੈ।
ਪਰ ਤੁਸੀਂ ਆਪਣੇ ਹੁਨਰ, ਆਪਣਾ ਰਵੱਈਆ ਅਤੇ ਨਵੀਆਂ ਚੀਜ਼ਾਂ ਸਿੱਖਣ ਦੀ ਆਪਣੀ ਇੱਛਾ ਨੂੰ ਕੰਟਰੋਲ ਕਰ ਸਕਦੇ ਹੋ।
ਹੂੰ।
ਅਸਲ ਸੰਦੇਸ਼ ਆਪਣੇ ਕਰੀਅਰ ਅਤੇ ਆਪਣੀ ਖੁਸ਼ੀ ਦੀ ਜ਼ਿੰਮੇਵਾਰੀ ਖੁਦ ਲੈਣ ਬਾਰੇ ਹੈ, ਨਾ ਕਿ ਕਿਸੇ ਹੋਰ ਤੇ ਨਿਰਭਰ ਰਹਿਣ ਬਾਰੇ।
ਇਸ ਦਾ ਮਤਲਬ ਹੈ ਕਿ ਹਰ ਦਫ਼ਤਰ ਜਾਂ ਟੀਮ ਵਿੱਚ ਸਾਨੂੰ ਇਹ ਚਾਰੇ ਕਿਰਦਾਰ ਮਿਲ ਸਕਦੇ ਨੇ, ਹੈ ਨਾ?
ਬਿਲਕੁਲ ਮਿਲ ਸਕਦੇ ਨੇ।
ਸਨਿਫ ਉਹ ਹੈ ਜੋ ਮਾਰਕੀਟ ਦੇ ਰੁਝਾਨਾਂ ਨੂੰ ਪਹਿਲਾਂ ਹੀ ਭਾਂਪ ਲੈਂਦਾ ਹੈ।
ਹਾਂਜੀ।
ਸਕਰੀ ਉਹ ਹੈ ਜੋ ਨਵੇਂ ਪ੍ਰੋਜੈਕਟ ਤੇ ਤੁਰੰਤ ਕੰਮ ਸ਼ੁਰੂ ਕਰ ਦਿੰਦਾ ਹੈ। ਹੈਮ ਉਹ ਹੈ ਜੋ ਹਰ ਨਵੇਂ ਵਿਚਾਰ ਦਾ ਵਿਰੋਧ ਕਰਦਾ ਹੈ।
ਤੇ ਹੌ ਉਹ ਹੈ ਜੋ ਸ਼ੁਰੂ ਵਿੱਚ ਝਿਜਕਦਾ ਹੈ, ਪਰ ਫਿਰ ਬਦਲਾਅ ਨੂੰ ਅਪਣਾ ਲੈਂਦਾ ਹੈ।
ਹੂੰ ਹੂੰ
ਤੇ ਸਫਲ ਟੀਮਾਂ ਉਹ ਹੁੰਦੀਆਂ ਨੇ ਜਿੱਥੇ ਹੌ ਵਰਗੇ ਲੋਕਾਂ ਦੀ ਗਿਣਤੀ ਜ਼ਿਆਦਾ ਹੁੰਦੀ ਹੈ ਅਤੇ ਲੀਡਰਸ਼ਿਪ ਇੱਕ ਅਜਿਹਾ ਮਾਹੌਲ ਬਣਾਉਂਦੀ ਹੈ ਜਿੱਥੇ ਹੇਮ ਵਰਗੇ ਲੋਕਾਂ ਨੂੰ ਵੀ ਨਾਲ ਲੈ ਕੇ ਚੱਲਿਆ ਜਾ ਸਕੇ।
ਇਹ ਬਾਤ ਜ਼ਰੂਰੀ ਹੈ।
ਹਾਂ, ਕਹਾਣੀ ਦੇ ਅੰਤ ਵਿੱਚ ਹੌ ਨੂੰ ਉਮੀਦ ਹੁੰਦੀ ਹੈ ਕਿ ਉਸ ਦਾ ਦੋਸਤ ਹੇਮ ਵੀ ਇੱਕ ਦਿਨ ਬਾਹਰ ਨਿਕਲੇਗਾ, ਪਰ ਉਹ ਇਹ ਵੀ ਸਮਝਦਾ ਹੈ ਕਿ ਉਹ ਹੇਮ ਨੂੰ ਮਜਬੂਰ ਨਹੀਂ ਕਰ ਸਕਦਾ। ਬਦਲਾਅ ਦਾ ਫੈਸਲਾ ਹਰ ਕਿਸੇ ਦਾ ਆਪਣਾ ਹੁੰਦਾ ਹੈ।
ਤਾਂ ਸਾਰੀ ਗੱਲ ਨੂੰ ਸਮੇਟਦੇ ਹੋਏ, Who Moved My Cheese ਸਾਨੂੰ ਇਹੀ ਸਿਖਾਉਂਦੀ ਹੈ ਕਿ ਚੇਂਜ, ਬਦਲਾਅ ਤਾਂ ਹੋਣਾ ਹੀ ਹੈ, ਅਸੀਂ ਇਸ ਨੂੰ ਰੋਕ ਨਹੀਂ ਸਕਦੇ।
ਬਿਲਕੁਲ।
ਇਸ ਲਈ ਸਾਨੂੰ ਸਨਿਫ ਵਾਂਗ ਬਦਲਾਅ ਨੂੰ ਪਹਿਲਾਂ ਹੀ ਸੁੰਘਣਾ ਚਾਹੀਦਾ ਹੈ, ਸਕਰੀ ਵਾਂਗ ਤੇਜ਼ੀ ਨਾਲ ਕੰਮ ਕਰਨਾ ਚਾਹੀਦਾ ਹੈ।
ਹੌ ਵਾਂਗ ਡਰ ਦੇ ਬਾਵਜੂਦ ਬਦਲਣਾ ਸਿੱਖਣਾ ਚਾਹੀਦਾ ਹੈ।
ਅਤੇ ਹੇਮ ਵਾਂਗ ਡਰ ਅਤੇ ਇਨਕਾਰ ਵਿੱਚ ਫਸੇ ਰਹਿਣ ਤੋਂ ਬਚਣਾ ਚਾਹੀਦਾ ਹੈ।
ਅਤੇ ਅਸੀਂ ਇੱਕ ਆਖਰੀ ਸੋਚ ਨਾਲ ਗੱਲ ਖਤਮ ਕਰਦੇ ਹਾਂ।
ਹਾਂ, ਜ਼ਰੂਰ।
ਦੇਖੋ, ਕਿਤਾਬ ਹੌ ਨੂੰ ਇੱਕ ਹੀਰੋ ਵਜੋਂ ਪੇਸ਼ ਕਰਦੀ ਹੈ ਜੋ ਬਦਲ ਜਾਂਦਾ ਹੈ ਅਤੇ ਨਵਾਂ ਪਨੀਰ ਲੱਭ ਲੈਂਦਾ ਹੈ। ਪਰ ਕੀ ਹੇਮ ਹਮੇਸ਼ਾ ਗਲਤ ਹੁੰਦਾ ਹੈ?
ਹੂੰ ਇੱਕ ਦਿਲਚਸਪ ਸਵਾਲ ਹੈ।
ਇਹ ਜ਼ਿੰਦਗੀ ਵਿੱਚ ਕੁਝ ਅਜਿਹੀਆਂ ਸਥਿਤੀਆਂ ਨਹੀਂ ਹੁੰਦੀਆਂ ਜਿੱਥੇ ਆਪਣੀ ਥਾਂ ਤੇ ਖੜੇ ਰਹਿਣਾ, ਬਦਲਾਅ ਨੂੰ ਸਵੀਕਾਰ ਨਾ ਕਰਨਾ ਅਤੇ ਇਹ ਪੁੱਛਣਾ ਕਿ ਪਨੀਰ ਕਿਸਨੇ ਅਤੇ ਕਿਉਂ ਹਟਾਇਆ ਜ਼ਿਆਦਾ ਸਹੀ ਹੁੰਦਾ ਹੈ?
ਮਤਲਬ ਕਦੋਂ ਸਿਸਟਮ ਨੂੰ ਸਵਾਲ ਕਰਨਾ ਜ਼ਰੂਰੀ ਹੈ?
ਬਿਲਕੁਲ। ਕਦੋਂ ਇੱਕ ਅਡੈਪਟਰ ਬਣਨ ਨਾਲੋਂ ਇੱਕ ਐਕਟਿਵਿਸਟ ਬਣਨਾ ਜ਼ਿਆਦਾ ਜ਼ਰੂਰੀ ਹੁੰਦਾ ਹੈ? ਇਹ ਸਵਾਲ ਸੋਚਣ ਵਾਲਾ ਹੈ।
ਇਹ ਸੱਚਮੁੱਚ ਇੱਕ ਬਹੁਤ ਹੀ ਦਿਲਚਸਪ ਅਤੇ ਡੂੰਘਾ ਸਵਾਲ ਹੈ ਜਿਸ ਤੇ ਵਿਚਾਰ ਕੀਤਾ ਜਾ ਸਕਦਾ ਹੈ। ਜੇ ਤੁਹਾਨੂੰ ਇਹ ਵੀਡੀਓ ਪਸੰਦ ਆਈ ਤਾਂ ਕਿਰਪਾ ਕਰਕੇ ਲਾਈਕ, ਕਮੈਂਟ ਕਰੋ ਅਤੇ ਸਾਡੇ YouTube channel Story Orbit ਨੂੰ ਸਬਸਕ੍ਰਾਈਬ ਵੀ ਕਰੋ।